ਲੁਧਿਆਣਾ ਨਗਰ ਨਿਗਮ ਦੀਆਂ ਚੋਣਾਂ ਜਿਹੜੀ ਅੱਜ ਸ਼ੁਰੂ ਹੋ ਚੁੱਕੀਆਂ ਨੇ। ਜੇਕਰ ਗੱਲ ਕਰੀਏ, ਅੱਜ ਅਸੀਂ ਲੁਧਿਆਣਾ ਦੇ ਵਾਰਡ ਨੰਬਰ 61 'ਚ ਖੜੇ ਹਾਂ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਵਾਰਡ ਨੰਬਰ 61 ਦੀਆਂ, ਜਿੱਥੇ ਕਿ ਲੋਕ ਪਹੁੰਚ ਗਏ ਨੇ। ਜੇਕਰ ਗੱਲ ਕਰੀਏ ਲੁਧਿਆਣੇ ਸ਼ਹਿਰ ਦੀ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ VOTING ਹੋਊਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਨੇ। ਸਵੇਰ ਦਾ ਟਾਈਮ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਨਾਲ ਗੱਲਬਾਤ ਕਰਾਂਗੇ। ਜੇਕਰ ਗੱਲ ਕਰੀਏ, ਇੱਥੇ ਪੁਲਿਸ ਫੋਰਸ ਵੀ ਮੌਜੂਦ ਹੈ ਤੇ ਇੱਥੇ ਲੋਕ ਪਹੁੰਚੇ ਹੋਏ ਨੇ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਵੇਰ ਦਾ ਜਿਹੜਾ ਸਮਾਂ ਹੈ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦੀ VOTING। ਪਹਿਲਾਂ ਗੱਲਬਾਤ ਕਰਦੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਲੋਕ ਇੱਥੇ ਲਾਈਨ 'ਚ ਲੱਗੇ ਹੋਏ ਨੇ, ਗੱਲਬਾਤ ਕਰ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਾਂ।
ਕੀ ਨਾਮ ਹੈ ਜੀ?
ਰਕੇਸ਼ ਕੁਮਾਰ।
VOTING ਕਰਨ ਆਏ ਹੋ?
ਹਾਂਜੀ।
ਅੱਛਾ, ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਜਿਹੜੇ ਤੁਸੀਂ ਵੋਟ ਪਾਉਣ ਆ ਰਹੇ ਹੋ? ਕਿ ਤੁਹਾਡੇ ਜੇਕਰ ਵਾਰਡ ਦੀ ਗੱਲ ਕਰੀਏ, ਕਿਹੜੇ ਕਿਹੜੇ ਤੁਹਾਡੀ ਦਿੱਕਤਾਂ ਨੇ?
ਸਾਡੇ ਪਾਣੀ ਦੀ ਦਿੱਕਤ ਸੀਗੀ ਤੇ ਬਾਕੀ ਸਾਡੀ ਗਲੀਆਂ ਦੀ, ਸੀਵਰੇਜ ਦੀ। ਇਹਦੇ ਕਰਕੇ ਅਸੀਂ ਕਿਹਾ ਜਿਹੜਾ ਬੰਦਾ ਕੰਮ ਕਰੂਗਾ ਤਾਂ ਉਹਨੂੰ ਹਾਂਜੀ।
ਜਿਹੜਾ ਬੰਦਾ ਕੰਮ ਕਰੂਗਾ। ਜੀ ਬਿਲਕੁਲ, ਹੋਰ ਵੀ ਇੱਥੇ ਮਹਿਲਾਵਾਂ ਵੀ ਹੈਗੀਆਂ ਨੇ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ?
ਪੂਜਾ।
ਅੱਛਾ ਮੈਮ, VOTING ਕਰਨ ਆਏ ਹੋ, ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਜਿਹੜੀ ਵੋਟ ਕਰਨ ਆਏ ਹੋ, ਸਵੇਰ ਦਾ ਟਾਈਮ?
ਕੁਛ ਨਹੀਂ।
ਦਿੱਕਤ ਪਰੇਸ਼ਾਨੀ ਕੀ ਹੈ?
ਨਹੀਂ, ਕੋਈ ਦਿੱਕਤ ਨਹੀਂ ਹੈ, ਸਭ ਵਧੀਆ ਹੈ।
ਜੀ ਬਿਲਕੁਲ, ਲੋਕ ਵੀ ਇੱਥੇ ਪਹੁੰਚੇ ਨੇ, ਮਹਿਲਾਵਾਂ ਪਹੁੰਚੇ ਨੇ, ਹੋਰ ਵੀ ਲੋਕ ਹੈਗੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਬੈਂਸ ਹੈ।
ਵੋਟ ਪਾਏ ਤੁਸੀਂ?
ਵੋਟ ਮੈਂ ਪਾਇਆ ਜੀ। ਹਾਂਜੀ, ਵੋਟ ਮੈਂ ਪਾਇਆ ਵਾਂ।
ਅੱਛਾ ਜੀ।
ਇਹ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਅਧਿਕਾਰ ਦਿੱਤਾ ਵਾ ਵੋਟ ਪਾਉਣ ਦਾ। ਉਹ ਸੰਵਿਧਾਨ ਉਹਨਾਂ ਨੇ ਬਣਾਇਆ ਤੇ ਉਹਨਾਂ ਨੇ ਇਸੇ ਕਰਕੇ ਅਧਿਕਾਰ ਸਾਨੂੰ ਦਵਾਇਆ ਵਾ।
ਜੀ ਬਿਲਕੁਲ, ਹੋਰ ਮਹਿਲਾਵਾਂ ਵੀ ਹੈਗੀਆਂ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚੰਦਰਮੁਖੀ।
ਅੱਛਾ, VOTING ਕਰਨ ਆਏ ਹੋ ਅੱਜ, ਕਿਹੜੇ ਕਿਹੜੇ ਇਲਾਕੇ ਦੀ ਸਮੱਸਿਆਵਾਂ ਨੇ, ਕੀ ਆਧਾਰ ਤੇ ਜਿਹੜਾ VOTING ਕਰਨ ਆਏ ਹੋ?
ਕੀ ਦੱਸਾਂ?
ਜੀ ਬਿਲਕੁਲ, ਹਾਂਜੀ।
ਸਾਡੇ ਇਲਾਕੇ ਦੀ ਸਮੱਸਿਆ ਇਹ ਨੇ, ਇੱਕ ਤਾਂ ਪਾਣੀ ਵਾਰਡ ਦੇ ਵਿੱਚੋਂ ਜਿਹੜਾ 61 ਨੰਬਰ ਵਾਰਡ ਦੇ ਵਿੱਚ ਪਾਣੀ ਖੜਦਾ, ਉਹ ਖਤਮ ਹੋਣਾ ਚਾਹੀਦਾ ਤੇ ਦੂਜੇ ਸਾਡੇ ਤਾਂ ਰੁੱਖ ਬਹੁਤ ਲੱਗਣੇ ਚਾਹੀਦੇ ਨੇ ਸਾਡੇ ਵਾਰਡ ਦੇ ਵਿੱਚ। ਸਾਡਾ ਵਾਰਡ ਸਾਫ਼ ਸੁਥਰਾ ਰਹਿਣਾ ਚਾਹੀਦਾ ਵਾ। ਸਾਡੇ ਇਹੀ ਸਮੱਸਿਆ ਦਾ ਸਭ ਤੋਂ ਵੱਡੀ ਹੱਲ ਹੈ।
ਜੀ ਬਿਲਕੁਲ, ਇੱਥੇ ਲਗਾਤਾਰ ਜਿਹੜੀ ਲੋਕ ਇੱਥੇ ਪਹੁੰਚੇ ਹੋਏ ਨੇ, ਲਾਈਨਾਂ ਲੱਗੀਆਂ ਹੋਈਆਂ ਨੇ, ਗੱਲਬਾਤ ਕਰਾਂਗੇ ਹੋਰ ਵੀ ਲੋਕਾਂ ਨਾਲ। ਇੱਥੇ ਜਿਹੜੇ ਲੋਕ ਆ ਰਹੇ ਨੇ, ਲਗਾਤਾਰ ਪਹੁੰਚ ਰਹੇ ਆ। ਜੇਕਰ ਲੁਧਿਆਣੇ ਦੀ ਗੱਲ ਕਰੀਏ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਜੀ?
ਹਰੀਸ਼ ਕੁਮਾਰ।
ਅੱਛਾ, VOTING ਕਰਨ ਆਏ ਹੋ ਅੱਜ, ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਜਿਹੜੇ VOTING ਕੀਤੀ ਜਾ ਰਹੀ ਹੈ? ਹਾਂਜੀ, ਕੀ ਨਾਮ ਹੈ ਤੁਹਾਡਾ?
ਰਾਣੀ।
ਅੱਛਾ, ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਜਿਹੜੀ VOTING ਕੀਤੀ ਜਾ ਰਹੀ ਹੈ?
ਇਹ ਨੋਰਮਲੀ ਹੈ, ਜਿੱਦਾਂ ਆਪਣੀਆਂ ਸੜਕਾਂ ਸੁੜਕਾਂ ਠੀਕ ਹੋਣ। ਜਿੱਦਾਂ ਅਸੀਂ ਹੁਣ ਆਏ ਹੈਗੇ ਆ, ਇੱਕਦਮ ਸੜਕਾਂ ਖਰਾਬ ਸੀ ਬਹੁਤ ਜ਼ਿਆਦਾ ਹੈ। ਤੇ ਹੋਰ ਇਹ ਹੈ ਵੀ ਫੈਸਿਲਿਟੀ ਆਪਣੀਆਂ ਮੈਡੀਸਨ ਵਗੈਰਾ ਦੀਆਂ ਜਿਹੜੀਆਂ ਹੈਗੀਆਂ, ਹੋਸਪਿਟਲ ਵਗੈਰਾ ਜਿੱਦਾਂ ਹੈਗੇ ਆ, ਇਹ ਹੋਣੇ ਚਾਹੀਦੇ ਆ ਜਾਂ ਫਿਰ
ਜੀ ਬਿਲਕੁਲ, ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਲੋਕਾਂ ਨੇ ਵੱਖ-ਵੱਖ ਜਿਹੜੇ ਮੁੱਦੇ ਦੱਸੇ ਗਏ ਨੇ। ਆਪਣੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ 61 ਨੰਬਰ ਵਾਰਡ ਦੀ ਇਹ ਤਸਵੀਰਾਂ ਨੇ। ਜੇਕਰ ਤੁਹਾਨੂੰ ਲੁਧਿਆਣਾ ਨਗਰ ਨਿਗਮ ਚੋਣਾਂ ਦੀ ਗੱਲ ਕਰੀਏ, 95 ਵਾਰਡ ਨੇ, ਜਿਸ 'ਚ ਕਿ 12 ਲੱਖ ਦੇ ਕਰੀਬ ਜਿਹੜੇ ਵੋਟਰ ਨੇ, ਜਿਹੜੇ ਚੋਣ ਮੈਦਾਨ ਵਿੱਚ 447 ਜਿਹੜੇ ਉਮੀਦਵਾਰ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵਾਰਡ ਨੰਬਰ 61, ਜਿੱਥੇ ਲਗਾਤਾਰ ਲੋਕ ਜਿਹੜੇ VOTING ਕਰਨ ਆ ਰਹੇ ਨੇ। ਇਹ VOTING ਜਿਹੜੀ ਨਗਰ ਨਿਗਮ ਦੀ ਚੋਣਾਂ ਜਿਹੜੀਆਂ ਨੇ, ਇਹ ਤਾਂ ਵੀ ਅਹਿਮ ਮੰਨੀਆਂ ਜਾਂਦੀਆਂ, ਕਿਉਂਕਿ ਵਿਧਾਨ ਸਭਾ ਦੀ ਚੋਣਾਂ 2027 ਦੇ ਵਿੱਚ ਅਹਿਮ ਇਹ ਭੂਮਿਕਾ ਨਿਭਾਉਣਗੇ। ਹੁਣ ਜੇਕਰ ਗੱਲ ਕਰੀਏ ਲੁਧਿਆਣੇ ਸ਼ਹਿਰ ਦੀ, ਕਿਹੜੀ ਸਰਕਾਰ ਦੇ ਜਾਂ ਕਿਹੜੀ ਸਰਕਾਰ ਦੇ ਜਿਹੜੇ ਐਮਸੀ ਬਣਦੇ ਆ ਜਾਂ ਕਿਹੜੀ ਸਰਕਾਰ ਦਾ ਜਿਹੜਾ ਮੇਅਰ ਬਣਦਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera TV.